ਲੈਟਰ ਹਾਈ ਕਮਾਂਡ ਨੂੰ ਲਿਖਿਆ ਸੀ ਕਿ ਜਿਹੜੇ ਟਰਡੀਸ਼ਨਲ ਕਾਂਗਰਸਮੈਨ ਨੇ ਜਿਨ੍ਹਾਂ ਨੇ ਹੀਮਨ ਮਿਲਿਟੈਂਸੀ ਦਾ ਜ਼ਮਾਨਾ ਵੀ ਦੇਖਿਆ ਐ ਕਾਲਾ ਦੌਰ ਵੀ ਦੇਖਿਆ ਭਾਈ ਕਾਂਗਰਸ ਸਟੈਜੀਕਲ ਆ ਜਿਨ੍ਹਾਂ ਨੇ ਦੇਖੀ ਜਦੋਂ ਕਿ ਕਾਂਗਰਸ ਦਾ ਕੋਈ ਛੱਡਾ ਨਹੀਂ ਚੱਕਣ ਨੂੰ ਤਿਆਰ ਥੀ ਬਰੂਸਟਾਰ ਆਪਰੇਸ਼ਨ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ 26000 ਲੋਕਾਂ ਦੇ ਕਤਲ ਹੋਏ ਉਸ ਸਮੇਂ ਕਾਂਗਰਸ ਦੇ ਲੀਡਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ ਕਾਂਗਰਸ ਦੇ 1600 ਤਕਰੀਬ ਲੀਡਰ ਮਾਰੇ ਗਏ ਅੱਜ ਉਹ ਜਿਹੜੇ ਟ੍ਰੈਡੀਸ਼ਨਲ ਪਰਿਵਾਰ ਨੇ ਜਿਹੜੇ ਕਾਂਗਰਸ ਜਿਨ੍ਹਾਂ ਦੇ ਪੈਂਸ ਜਿਨ੍ਹਾਂ ਨੇ ਖੜੀ ਕੀਤੀ ਜਿਨ੍ਹਾਂ ਨੇ ਦੁਆਰਾ ਰਵਾਇਤ ਕੀਤੀ ਕਾਂਗਰਸ ਉਹ ਪਰਵਾਰਾਂ ਨੂੰ ਅਨਗੋਲਿਆ ਕੀਤਾ ਜਾ ਰਿਹਾ ਹੈ। ਅਰੋ ਲੋਕ ਜਿਹੜੇ ਕਾਫੀ ਉਹ ਲੋਕ ਆ ਇੰਟਰ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਜਮਾਨੇ ਤੋਂ ਜਿਹੜੇ ਕਿਸੇ ਟਾਈਮ ਪੰਜਾਬ ਚ ਮਿਲਿਟੈਂਸੀ ਦੀ سپورਟ ਕਰਦੇ تھے ਖਾਲਿਸਤਾਨ ਦੀ ਡਿਮਾਂਡ ਕਰਦੇ ਦੇ ਖਾਲਿਸਤਾਨ ਦੇ ਨਾਂ ਤੇ ਉੱਤੇ ਚੋਣਾ ਲੜਦੇ ਰਹੇ ਉਹ ਕਾਂਗਰਸ ਆ ਇੰਟਰ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਨੇ ਕਹਾਂਕ ਤਾ ATMOSPHERE ਖਰਾਬ ਕਰਤਾ ਉਸ ਟਾਈਮ ਵੀ ਮੈਂ ਵਿਰੋਧ ਕਰਦਾ ਰਿਹਾ ਐਸੀ ਗੱਲ ਨਹੀਂ ਹੈ ਰਿਪੀਟਡਲੀ 14 ਤੋਂ ਮੈਂ ਆਪਣੀ ਬਾਈਟ ਰਾਈਟਿੰਗ ਪਰਸਨਲ ਲੇਬਲ ਤੇ ਕਹਿਂਦਾ ਰਿਹਾ ਉਹਨਾਂ ਚੀਜ਼ਾਂ ਤੇ ਮੈਂ ਕਹਿ ਸਕਦਾ ਕਿ ਜੀ ਸਾਡੀ ਲੀਡਰਸ਼ਿਪ ਇਸ ਗੱਲ ਤੇ ਕੋਈ ਗੌਰ ਕਰਦੀ ਸਾ ਅਜੂ ਕਾਂਗਰਸ ਨੂੰ ਪੰਜਾਬ 'ਚ ਦਿੱਲੀ ਦੇਖਣੇ ਪਏ ਤੇ ਪਿਛਲੀ ਸਰਕਾਰ ਦੇ ਵਿੱਚ ਵੀ ਮੈਂ بڑے ਇਸ਼ੂ ਚੱਕੇ ਖਾਸ ਕਰਕੇ ਮジョਰਿਟੀ ਜਿਹੜੇ ਗਰੀਬ ਐ ਐਸਸੀ ਐੋਬੀਸੀ ਗਰੀਬ ਜੱਟ ਜਿਹੜਾ ਨਾਨ ਜਿਹੜਾ ਜ਼ਮੀਨ ਲੈਂਡਲੈਸ ਐ ਅਜੀ ਤੇ ਹਾਲੀ ਜਿョ ਉੱਤੇ ਕਰਦੇ ਨੇ ਜੱਟ ਵੀ ਅੱਜ ਕੱਲ ਸ਼ਰੂ ਕਾਸ਼ਟਾਂ ਵਰ ਗਈਆਂ ਜ਼ਮੀਨ ਵਾਲੇ ਵੀ ਘਟੇ ਆ ਬਹੁਤ ਥੋੜੇ ਰਹਿ ਗਏ ਨੇ ਪਰ ਇਹਨਾਂ ਦੇ issues ਵੀ ਚੱਕਦੇ ਰਹੇ ਹਨ ਪਰ ਜਿਹੜਾ ਪਿਛਲੀ ਸਰਕਾਰ ਸੀ ਤੁਹਾਨੂੰ ਵੀ ਮੀਡੀਆ ਵੀ ਤੁਹਾਨੂੰ ਮੈਂ ਇੰਟਰਵਿਊ ਆ ਬਹੁਤ ਦਿੰਦਾ ਰਹੇ ਹਨ MP MLA ਦੀਆਂ ਮੀਟਿੰਗਾਂ ਵੀ ਸਾਰੇ MP MLA ਸਕਾਲਰਸ਼ਿਪ ਦਾ issue ਹੋਇਆ ਗੈਰ ਕਾਨੂੰਨੀ ਸ਼ਰਾਬ ਦੀਆਂ ਪਕੀਆਂ ਜੀ ਡਰੱਗ ਵੇਚਦਾ ਰਿਹਾ ਨਸ਼ੇ ਵੇਚਦੇ ਰੇ ਮਾਈਂ ਦਾ ਕੰਮ ਕੱਟ ਚੱਲਦਾ ਰਿਹਾ ਗੈਰ ਕਾਨੂੰਨੀ ਲੈਣ ਜਮੀਨਾਂ ਦੇ ਕਬਜ਼ੇ ਕਾਲੀ ਕਈ ਤਰ੍ਹਾਂ ਦਾ ਮਾਫੀਆ ਪੰਜਾਬ 'ਚ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਪ੍ਰਸਤੀ ਚ ਚੱਲਦਾ ਰਿਹਾ। ਉਦੋਂ ਮੈਂ ਹਰ ਮੀਟਿੰਗ 'ਚ ਚਾਹੇ ਐਮਐਲਏ ਐਮਪੀ ਦੀ ਮੀਟਿੰਗ ਹੈ ਇੱਥੇ ਵੀ ਰੇਜ਼ ਕੀਤਾ ਰਾਜ ਸਭਾ 'ਚ ਵੀ ਕਰਦਾ ਰਿਹਾ ਹਾਈ ਕਮਾਂਡ ਨੂੰ ਵੀ ਦੱਸਦਾ ਰਿਹਾ। ਪਰ ਅਫਸੋਸ ਉਦੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟੀ ਉਸ ਸਮੇਂ ਦੇ ਹੁਣ ਜਿਹੜੇ ਮਜੂਤਾ ਹੈਗੇ ਵੀ ਔਰ ਜਿਹੜੇ ਐਕਸ ਮਨਿਸਟਰ ਐਮਐਲਏ ਖਾਸ ਤੌਰ ਤੇ ਸਾਡੇ ਵਰਗ ਦੇ ਕੋਈ ਨਹੀਂ ਕਿਸੇ ਵੀ ਈਸ਼ੂ ਦਾ ਚਾਹੇ ਉਹ ਮੰਤਰੀ ਤੇ ਚਾਹੇ ਉਹ ਐਮਪੀ ਤੇ ਸਕਾਲਰਸ਼ਿਪੀ ਈਸ਼ੂ ਤੇ ਨਹੀਂ ਕੋਈ ਬੋਲਦਾ ਕੋਈ ਗੈਰ ਕਾਨੂੰਨੀ ਸ਼ਰਾਬ ਦੀਆਂ ਪਟੋਲ ਫੈਕਟਰੀਆਂ ਚੱਲਨ ਦਾ ਜਿਹੜੇ ਲੋਕ ਮਾਰੇ ਗਏ 114 ਮਰੇ 340 ਦੇ ਕਰੀਬ ਹਸਪਟਲਾਈਜ਼ ਹੋਏ ਕਿਡਨੀਆਂ ਫੇਰ ਹੋਈਆਂ ਆਖਾਂ ਗਈਆਂ ਈਸ਼ੂ ਤੇ ਜੜੀ ਅਸੀਂ ਆਂ ਦੇਸੀ ਜ਼ਮੀਨਾਂ ਦੇ ਪੰਜ ਮਰਲੇ ਦੇ ਪਲਾਟ ਐਜੀ ਨੌਕਰੀਆਂ ਦਾ ਸਵਾਲ ਸੀ ਇਹ ਪਿਛਲੇ ਪੰਜਾਹ ਸਾਲਾਂ ਚ ਨੌਕਰੀ ਦੀ ਦਿੱਤੀ ਨਹੀਂ ਗਈ ਸਾਡੀ ਕੈਪਟਨ ਸਰਕਾਰ ਚ ਇਵਨ ਕੰਟਰੋਲਰ ਤੇ ਕੇਦਾਰੀ ਸਿਸਟਮ ਸੀਮ ਉਹਦੇ ਉੱਪਰ ਅਸੀਂ ਬਲੋਥ ਕੀਤਾ ਪਰ ਅਫਸੋਸ ਹੈ ਕਿ ਸਾਡੇ ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਚੌਥੀ ਬੰਦੇ ਅਸੀਂ ਦੋਿਆਂ ਨੂੰ ਵੀ ਦੋਸ਼ ਦੰਮ ਦਿੰਨੇ ਹੈ ਪਰ ਜਿਹੜੇ ਰਿਜ਼ਰਵੇਸ਼ਨ ਦੇ ਤੌਰ ਤੇ ਜਿੱਤ ਕੇ ਐਮ ਐਲ ਏ ਐਂਟੀ ਬੰਦੇ ਨੇ ਉਹ ਗਰੀਬਾਂ ਦੇ ਸਿਰਫ ਸਰਟੀਫਿਕੇਟ ਐਮਐਲਏ ਐਮਪੀ ਦੀ ਸਰਟੀਫਿਕੇਟ ਦੀ ਜਰੂਰਤ ਹੈ। ਬਾਕੀ ਮੈਂ ਸਮਝਦਾ ਹਾਂ ਉਹਨਾਂ ਨੇ ਆਪਣੀ ਟਿਨਿਓਰ ਦੇ ਵਿੱਚ ਕੋਈ ਝਚਕੇ ਨਹੀਂ। ਇਹ ਸਮਾਜ ਦੇ ਨਾਲ ਧੋਖਾ ਕੀਤਾ ਡਾਕਟਰ 바ਵਾ ਸਾਹਿਬ ਅੰਬੇਦਕਰ ਨਾਲ ਵੀ ਉਹ ਧੋਖਾ ਕਰਦੇ ਰਹੇ। ਔਰ ਜਿੱਥੋਂ ਤੱਕ ਮੈਂ ਲੈਟਰ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ 12 ਟਿਕਟਾਂ ਇਸ ਟਾਈਮ ਅਨਾਉਂਸ ਕੀਤੀਆਂ ਨੇ। ਕੈਂਡੀਡੇਟਸ ਅਨਾਉਂਸ ਕੀਤੇ ਨੇ। 12 ਚੋਂ ਮੈਂ ਕਹੇ ਸਕਦਾ ਕਿ ਸੱਤ ਇਹ ਜੇ ਬੰਦੇ ਨਹੀਂ ਜਿਹੜਾ ਨਹੀਂ ਪਾਰਟੀਆਂ ਬਦਲੀਆਂ ਕਈ-ਕਈ ਵਾਰੀ ਬਦਲ ਕੇ ਆਏ ਕਾਂਗਰਸ ਚ ਚਲੇ ਗਏ ਆ ਵੀ ਚਲੇ ਗਏ ਕਹਿ ਸਿਰਫ ਪੰਜ ਚਾਰ ਪੰਜ ਬੰਦੇ ਨੇ ਜਿਹੜੇ ਕਿ ਟ੍ਰੈਡੀਸ਼ਨ ਫੈਮਿਲੀਆਂ ਤੋਂ ਆਏ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਲੱਡ ਚ ਕਾਂਗਰਸ ਹੈ ਸੱਤ ਇਹ ਜੇ ਬੰਦੇ ਨਹੀਂ ਜਿਨ੍ਹਾਂ ਦਾ ਪਿਛੋਕੜ ਅ ਦੂਸਰੀਆਂ ਪਾਰਟੀਆਂ ਚ ਬਦਲ ਬਦਲ ਕੇ ਆਪ ਉਹਨਾਂ ਨੂੰ ਅਪੋਰਚਨਿਸਟ ਕਾਇਦੂ ਉਹਨਾਂ ਨੂੰ ਔਰ ਉਹ ਲੋਕ ਨੇ ਜਿਹੜਾ ਨੇ ਆ ਕੇ ਇਹ ਉਹਨਾਂ ਨੂੰ ਟਿਕਟਾਂ ਦੇ ਤੀਨਾਂ ਦੀ ਇਹ ਮੰਗ ਕਿ ਕਿੱਟੀ ਹੈ ਲੈ ਕੇ ਕਿ ਮੈਂ ਇਹ ਕੀਤਾ ਵੀ ਜਿਹੜੇ ਜਦੋਂ ਤੁਹਾਡੇ ਕੋਲ ਦੇਖੋ ਜਿੱਤ ਹਾਰ ਕਰਮਾਂ ਦੀ ਹੈ ਕੋਈ ਗਰੰਟੀ ਲੈ ਕੇ ਦੀ ਹੈ ਵੀ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਿੱਤਣਿਆ ਕਿਸੇ ਨੂੰ ਇਗਨੋਰ ਕਰ ਦੇਣਾ ਇਹਦਾ ਪੁਰਾਣਾ ਕਾਂਗਰਸੀਆ ਜਿਹੜੇ ਲੋਅਰ ਰਹੇ ਨੇ ਉਹਨਾਂ ਦਾ ਕਸੂਰ ਹੀ ਹੈ ਵੀ ਉਹ ਕਾਂਗਰਸ ਉਹ ਇਧਰ ਉਧਰ ਨਹੀਂ ਹੋਈ ਪਾਪੂਲਰ ਹੈ ਸਰਵੇ ਵੀ ਉਹਨਾਂ ਦੇ ਹੱਥ 'ਚ ਹੈ ਸਰਵੇ ਵੀ ਫਰਾਡੂ ਲੈਟ ਹੈ ਹੁਣ ਕਈ ਟਿਕਟਾਂ ਕਈ ਵਾਰੀ ਕਹਿ ਦਿੰਦੇ ਦੀ ਹਲਕਾ ਇੰਚਾਰਜ ਖਿਲਾਫ ਤੇ ਜੇ ਕਈ ਜਗ੍ਹਾ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਹਲਕਾ ਇੰਚਾਰਜ ਵਿਰੋਧ ਕਰਦੇ ਨੇ ਉਥੇ ਦੁਰਦੇਸ਼ੀਆਂ ਫਿਰ ਇਹ ਪਿੱਤਣ ਚੂਜ਼ ਕੀਤੀ ਹੈ ਔਰ ਉਹ ਅਰਪਾਪਤੀ ਲੋਗ ਨੇ ਜਿਹੜੇ ਕੁਛ ਬੰਦੇ ਹੈਗੇ ਨੇ ਐ ਜੀ ਕਹਿ ਸਕਦੇ ਆ ਪਰ ਜਿਤੋਂ ਤੁਸੀਂ ਟਿਕਟਾਂ ਬੰਦੇ ਦੀ ਲਾਈਕਿੰਗ ਤੇ ਦੇਖਣੀ ਐ ਤੁਸੀਂ ਫਿਰ ਪਾਰਟੀ ਕਿਤੇ ਮੇ ਖੜੂ ਸਟੈਂਡ ਤੇ ਮੇ ਕਰੂਗੀ ਜਦੋਂ ਅਸੀਂ ਵਰਕਰ ਨੂੰ ਇਗਨੋਰ ਕਰਾਂਗੇ ਜਿਹੜੇ ਤੁਹਾਡੇ 50 50 60 8 ਸਾਲ ਜਿਨ੍ਹਾਂ ਨੇ ਮਾਰੇ ਸਮੇਂ ਚ ਸਾਥ ਦਿੱਤਾ ਉਹ ਜਿੱਤ ਜਿੱਤ ਹਾਰ ਕਰਮਾਂ ਦੀ ਗੱਲ ਹੈ ਪਰ ਉਹ ਪਪੂਲਰ ਨੇ ਲੋਗੋਂ ਚਾਹੁੰਦੇ ਨੇ ਲੋਕ ਪਿਆਰ ਕਰਦੇ ਐਹੇ ਜੇ ਜਾਂ ਤੁਹਾਨੂੰ ਕੋ ਅਵੇਲੇਬਲ ਨਹੀਂ ਸੀਨੀਅਰ ਲੀਡਰ ਹੈਗੇ ਨਹੀਂ ਇੱਕ ਪਾਸੇ ਤੁਸੀਂ ਪਹਿਲਾਂ ਗੱਲ ਚਲਾਈ ਗੀ ਕਿ ਅਸੀਂ ਸੀਨੀਅਰ ਡੀਟਰ ਲੜਾਉਣੀ ਆ ਜਦੋਂ ਰੱਬ ਕਾਂਗਰਸ ਦਾ ਪ੍ਰਧਾਨ ਲੜਾਤਾ ਸੁਖੀ ਰੰਧਾਵਾ ਜੀ ਲੜਾਤੇ ਐਜੀ ਟਕਸਾਲੀ ਨੇ ਟ੍ਰੈਡੀਸ਼ਨਲ ਕਾਂਗਰਸਮੈਨ ਹੈ ਇਸੇ ਕੋਈ ਸ਼ੱਕ ਨਹੀਂ ਹੈ ਉਹ ਲੜਾਏ ਨੇ ਫਿਰ ਬਾਕੀ ਸੀਨੀਅਰ ਫਿਰ ਤੁਸੀਂ ਆ ਡੈਕੂ ਜਿਹੜੇ ਲਲਵਾ ضرور ਲਿਆਉਂਦੇ ਨੇ ਕਿਉਂ ਲਿਆਉਂਦੇ ਨਹੀਂ ਮੈਨੂੰ ਡਾਊਟ ਵੀ ਪੈਂਦਾ ਹੈ ਕਿ ਜਿਹੜੇ ਆ ਕਈ ਸੀਟਾਂ ਤੇ ਮਾਰੇ ਕੈਂਡੀਡੇਟ ਦਿੱਤੇ ਨੇ ਇਹ ਜਿਹੜਾ ਸੀਕਰਟ ਹੈ ਵੈਸੇ ਨਹੀਂ ਐਲਾਈਅੰਸ ਹੋਇਆ ਪੰਜਾਬ ਇਹ ਜਿਹੜਾ ਸੀਕਰਟ ਹੈ ਰਾਜਸਥਾਨੀ ਕਿਤੇ ਵੀ ਬਾਪੂ ਜਾਣ ਕੇ ਖੜੇ ਇਹ ਜੇ ਕਰ ਤੋ ਵੀ دوسری ਪਾਰਟੀ ਨੂੰ ਫਾਇਦਾ ਹੋ ਜੇ ਇਹ ਵੀ ਹੋ ਸਕਦਾ ਤੁਹਾਡੇ ਆਪਣੀ ਫਤਿਹਗੜ ਸਾਹਿਬ ਸੀਟ ਐ ਇੱਥੇ ਕੁਝ ਰਿਫੈਸ਼ ਵੀ ਆ ਤੇ ਕਰਮਖੰਮੀ ਵੀ ਆ ਇੱਥੇ ਕੀ ਲੱਗਦਾ ਤੁਹਾਨੂੰ ਕਿ ਸਰਵੇ ਦਾ ਉਲਟ ਸੀਗਾ ਜੀ ਦੇਖੋ ਗੱਲ ਇਹ ਨਹੀਂ ਹੈ ਗੱਲ ਮੇਰਾ ਸਵਾਲ ਨਹੀਂ ਹੈ ਅਸੀਂ ਤਾਂ ਜਾਣਤ ਅਕੇਲੀ ਤੇ ਰੱਖਦੇ ਹਾਂ ਕਾਂਗਰਸ ਨਾ ਖੜੇ ਰਹੇ ਹਨ ਤੁਹਾਨੂੰ ਪਤਾ ਹੋਣਾ ਚਾਹੀਦਾ ਪਹਿਲੀ ਮਈ ਰੰਗ ਕੇ ਗਈ ਆ 1985 ਨੂੰ ਪਹਿਲੀ ਮਈ ਨੂੰ ਕਾਂਗਰਸ ਦੇ ਦਫ਼ਤਰ ਚ ਜਿਹੜਾ ਮੇਰਾ ਦਫ਼ਤਰ ਸੀ ਉਥੇ ਮਿਲੀਟੈਂਟ ਨੇ ਅਟੈਕ ਕੀਤਾ ਚਾਰ ਬੰਦੇ ਮਰੇ ਫਟੜ ਹੋਈ ਸੀ ਸਿਰੇਸ ਇੱਕ ਬੰਦਾ ਮਰਿਆ ਕੁਝ ਜ਼ਖਮੀ ਹੋਈ ਮੈਂ ਬਚ ਗਿਆ ਤਿੰਨ ਅਟੈਂਪਟਸ ਦਾ ਮੈਂ ਬਚ ਗਿਆ ਇਹ ਜੇ ਮੇਰੇ ਵਰਗੇ ਬਹੁਤ ਪਰ ਉਹ ਜਿਹੜੇ ਹੁਣ ਕੇਪੀ ਸਾਹਿਬ ਦਾ ਲੋ ਕੇਪੀ ਸਾਹਿਬ ਦਾ ਫਾਦਰ ਅੱਤਵਾਦੀਆਂ ਨੇ ਮਾਰਿਆ ਜਲੰਧਰ ਦੇ ਵਿੱਚ ਤਲੋਚਨ ਸਿੰਘ ਸੂਡ ਦਰਸ਼ਨ ਸਿੰਘ ਕੇਪੀ ਉਹਦਾ ਫਾਦਰ ਸੀ ਤਲੋਚਨ ਜਿਹੜਾ ਬੰਗਿਆਂ ਤੋਂ ਲੜਦਾ ਹੈ ਉਹਦੇ ਪਿਤਾ ਜੀ ਚੌਧਰੀ ਜਗਤ ਰਾਮ ਉਹ ਵੀ ਅਤਵਾਦ ਫਗਵਾੜੇ ਚ ਮਾਰੇ ਆ ਗਏ ਹਨ ਇਹ ਜੋ ਬਹੁਤ ਹੈ ਪੈਰਾ ਰਾਮ ਧਰਨੋ ਵਾਲੀ ਮਾਰੇ ਗਏ ਹਸ਼ਿਆਰਪੁਰ ਦੇ ਵਿੱਚ ਚਲੇ ਜਾਓ ਚੌਧਰੀ ਸੁੰਦਰ ਸਿੰਘ ਦਾ ਪਰਿਵਾਰ ਹੈ ਇਹ ਜਿਹੜਾ ਕਰਮਜੀਤ ਕੌਰ ਜਲੰਧਰ ਜਿਹੜੀ ਪਿੱਛੇ ਇਲੈਕਸ਼ਨ ਲੜੀ ਤੀ ਚੌਧਰੀ ਸੰਤੋਖ ਸਿੰਘ ਦੀ ਵਾਈਫ ਜਿਹੜਾ ਯਾਤਰਾ ਦਾ ਕਾਂਗਰਸ ਦੀ ਯਾਤਰਾ ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ ਮਾਰਿਆ ਗਿਆ ਚਾਹਤਤਾ ਉਹਨੂੰ ਸੀ ਕਾਂਗਰਸ ਉਹਨੂੰ ਸ਼ਹੀਦ ਦਾ ਤਰ ਤਾਦਨ ਦੀ ਪਾਰਟੀ ਲਈ ਪਾਰਟੀ ਦੇ ਸੰਘਰਸ਼ 'ਚ ਜੂਮ ਰਿਆ ਨਾ ਉਹਨੂੰ ਆਵਾੜਾ ਹੈ ਜੇ ਦੇ ਤੱਕ ਉਹਦੀ ਕਾਰ ਵਾਲੀ ਨੂੰ ਟਿਕਟ ਤੱਕ ਮਨੀ ਦਿੱਤਾ ਕਿਉਂ ਬਈ ਏ ਇਧਰ ਉਹ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦੰਦੇ ਜੇ ਐ ਨਹੀਂ ਤੁਹਾਡਾ ਬਹੁਤਾ ਅ ਨਿਰੇ ਦਾ ਇਸ ਮਾਨਦਨੇ ਹੈ ਅ ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ ਹੈ ਇਹਸ ਕਰਕੇ ਕਾਂਗਰਸ ਨੇ ਟ੍ਰੈਡੀਸ਼ਨਲ ਕਿ ਸਾਜਿਦ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਲੀ ਹੈ ਐ ਐਸਸੀ ਔਰ ਨਾਨ ਐਸਸੀ ਐਸਸੀ ਦਾ ਸਾਰੀ ਖਤਮ ਕਰਤੇ ਬਿਨਾ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ ਜਿਹੜੇ ਜਿਹੜੇ ਟ੍ਰੈਡੀਸ਼ਨਲ ਨੇ ਇਹ ਤਾਂ 12 ਚ ਜੁਆਇਨ ਕੀਤੇ ਨੇ ਕਾਂਗਰਸ ਇਲੰਦਾਂ ਕੇ ਦਾ ਨੁਕਸਾਨ ਹੁਣ ਚੱਲਣਾ ਪੈਸਾ ਦਾ ਲੋਕ ਸਭਾ ਚੋਣਾ ਚੀਂ ਕਿ ਮੈਜਰੀ ਗੱਲ ਕਰਦਾ ਕਿ ਚੰਨੀ ਨੂੰ ਦੇਣਾ ਚਾਹੀਦਾ ਹੋਰ ਦੇ ਦਿੰਦੇ ਜੇ ਇੰਨਾਂ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਐ ਇਹ ਐ ਸੀਗਾਂਤ ਜੀ ਉਹਨਾਂ ਨੂੰ ਐਸ ਸੀਐਮ ਪ੍ਰੋਜੈਕਟ ਕੀਤਾ ਦੋਨਾਂ ਸੀਟਾਂ ਜੋ ਹਾਰੇ ਕਿਉਂ ਹਾਰੇ ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ ਜਮਾਤਤ ਵੀ ਜਬਤ ਹੁੰਦੀ ਆ ਕੋ ਖਾਸੇ ਕੋ ਉਹਦੇ ਚ ਕੋਈ ਗੁਣ ਨਹੀਂ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ ਬਾਕੀਆਂ ਨੂੰ ਡੀ ਚ ਬਣ ਨਹੀਂ ਨੀ ਦਿੰਦੇ ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪੌਪੂਲਰ ਸ਼ਰੂ ਕਾਸਟ ਲੀਡਰਸ਼ਿਪ ਹੈ ਉਹ ਖਤਮ ਕੀਤੀ ਜਾ। ਪੰਜਾਬ ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ। ਉਹ ਪੰਜਾਬ ਚ OBC ਲੀਡਰਸ਼ਿਪ ਵੀ ਖਤਮ ਹੈ। ਪੰਜਾਬ ਤੇ SC ਲੀਡਰਸ਼ਿਪ ਵੀ ਖਤਮ ਹੈ। ਇਹ ਇਹ ਮਤਾਂਕ ਨੇ ਇਹ ਬੈਨਸ ਬਣਾਉਣਾ ਚਾਹੀਦਾ ਸੀ ਹਾਈ ਕਮਾਂਡ ਨੇ। ਕਿ ਸਾਰੇ ਫਿਰਕਿਆਂ ਨੂੰ ਬਰਾਬਰ ਰੱਖ ਦੇ। ਐਸਸੀ ਬੀਸੀ ਪੌਪ ਮジョਰਿਟੀ ਹੈ ਹਿੰਦੂ ਦੀ ਵੀ ਮジョਰਿਟੀ ਹੈ ਅਜੇ ਤੋਪੜੀ ਹਿੰਦੂ ਸੀਟ ਕੀ ਇੱਕ ਆ ਸੰਗਰੂਰ ਤੋਂ ਲਿਆ ਕੇ ਬੀਜੇਂਦਰ ਸਿੰਘਲਾ ਦੇਤੇ ਅਜੇ ਪਟਿਆਲੇ ਤੋਂ ਡਾਕਟਰ ਸਾਹਿਬ ਬਾਰੋ ਲਿਆਂਦੇ ਗਏ ਨਹੀਂ ਦੇਉਸਰੀਆਂ ਪਾਰਟੀਆਂ ਚ ਆਏ ਨਹੀਂ ਹਿੰਦੂ ਲੀਡਰਸ਼ਿਪ ਕਿੱਥੇ ਹੈ ਵੀ ਪੰਜਾਬ ਚ ਐਸੀਆਂ ਦੀ ਤਾਂ ਵੀ ਨਜ਼ਾਰਾ ਨਹੀਂ ਸੀਕਤਾ ਕਿਸੇ ਹੋਰ ਨੂੰ ਨਹੀਂ ਉਹਦੇ ਚ ਵੀ ਜਿਹੜੇ ਜੀ ਹੋਸ਼ਿਆਰ ਪਰਤੋ ਦਿੱਤਾ ਜੀ ਨੂੰ ਉਹ 14 ਚ ਆਪ ਵੱਲੋਂ ਇਲੈਕਸ਼ਨ ਲੜੀ ਦੀ ਬੀਬੀ ਭਾਜੀ ਔਰ ਉਹਦੇ ਬਾਅਦ 16 ਚ ਉਹ ਕੋ ਪਾਰਟੀ ਜੀ ਡਿਫਰੈਂਸ ਹੋਇਆ ਉਹਨੂੰ ਕੱਢਿਆ ਗਿਆ ਪਾਰਟੀ ਤੋਂ ਕਾਂਗਰਸ ਜੁਆਇਨ ਕਰਤੀ ਕਾਂਗਰਸ ਤੋਂ ਉਹ ਐਕਟਿਵ ਨਹੀਂ ਸੀਗੀ ਘਰ ਬੈਠੀ ਸੀ ਉਹ ਗਰੋਵਰ ਹੈ ਉਹਦਾ ਨਾਮ ਕੁੜੀ ਦਾ ਨਾਮ ਅਚਾ ਉਹ ਘਰੇਲੂ ਹਾਊਸ ਵਾਈਫ ਹੈ ਪਾਰਟੀ ਚ ਕੋਈ ਉਹਨੂੰ ਟਿਕਟ ਦਿੱਤੀ ਜਿਹੜੀ ਫਰੀਦਕੋਟ ਹੈ ਇਹ ਇਹ ਅਕਾਲੀ ਦਲ ਤੋਂ ਆਈ ਹੈ ਬੀਬੀ ਇਹ 14 17 ਦੇ ਵਿੱਚ ਜਗਰਾਉਂ ਤੋਂ ਕੋਣ ਰੜੀਤੀ ਅਕਾਲੀ ਦਲ ਤੋਂ ਅਕਾਲੀ ਦਲ ਦੇ ਟਿਕਟ ਇਹ ਹਾਰ ਗਈ ਸੀ ਹਾਰ ਕੇ ਫਿਰ ਅਮਰੀਕਾ ਚ ਗਈ ਇਹਦੇ ਤੇ ਇੰਨੇ ਪਰਪਾਲੂ ਨੇ ਜਾਣੀ 22 ਦੇ ਵਿੱਚ ਇਹਦਾ ਘਰ ਵਾਲਾ ਸਰਦਾਰ ਭਪਿੰਦਰ ਸਿੰਘ ਸਾਹੋਕ ਨੂੰ ਨਿਹਾਲ ਸਿੰਘ ਵਾਲਾ ਤੋਂ ਟਿਕਟ ਦਿੱਤਾ ਜਿਹੜਾ ਕਿ ਪੁਲਿਸ ਦੇ ਵਿੱਚੋਂ ਡਿਸਮਿਸ ਕੀਤਾ ਹੋਇਆ ਸੀ ਕਰਪ੍ਰੈਪਸ਼ਨ ਦੇ ਕੇ ਉਹ ਬੰਦਾ ਕਿਉਂਕਿ ਉਹ ਇਹ ਜਿਹੜੀ ਇਹ ਇਹ ਸਾਹੋਕ ਇਹ ਇਸੇ ਸਾਡੇ ਪਾਰਟੀ ਦੇ ਲੀਡਰ ਦੇ ਬਹੁਤ ਹੀ ਕੋਨੇੜੇ ਤਾਂ ਦੇ ਸਮਾਨਦਨ ਵੀ ਗਏ ਉਹਦਾ ਬੈਨੀਫਿਟ ਵੀ ਦਿੱਤਾ ਘਰ ਵਾਲੇ ਰੂਟੇਵੜ ਦੇ ਦਿੱਤਾ ਹੁਣ ਇਹਨਾਂ ਨੇ ਦਿੱਤਾ ਰਹਿੰਦੀ ਉੱਥੇ ਹੈ ਯੂ ਐਸ ਏ ਚ ਜਦੋਂ ਇਹੋ ਜਿਹੇ ਹਾਲਾਤ ਹੋ ਜਾਣਗੇ ਉੱਥੇ ਗੁਰਦਾਰਸ਼ਨ ਤੋਂ ਔਰ ਬੀ ਬੀ ਸੀ ਦਿੱਤਾ ਜਿਹੜੀ ਪਿਛਲੇ 25 ਸਾਲ ਤੋਂ ਕਾਂਗਰਸ ਦਾ ਕੰਮ ਕਰਦੀ ਉਹਦਾ ਮੁੰਡਾ ਡਿੰਪਲ ਹੈ ਯੂਸ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਸਾਰੀ ਉਮਰ ਉਹ ਮਿਹਨਤ ਕਰਦੇ ਰਹੇਗੀ ਅੱਜ ਜਦੋਂ ਮੌਕਾ ਆਤਾ ਇਹ ਇਹ ਬਾਰੋਂ ਜਿਹੜੇ ਕਹਿੰਦੇ ਨੇ ਮੌਸਮੀ ਪੰਛੀ ਆ ਗਈ ਮੌਸਮੀ ਨੇ ਜਿਹੜੇ ਦਾੜਬਾਦਲ ਹੁੰਦੇ ਨੇ ਮੌਸਮੀ ਆ ਅੱਜ ਕਿਤੇ ਕੱਲ ਕਿਤੇ ਪਰਸੋਂ ਕਿਤੇ ਤੁਨੂ ਸਾਹਿਬ ਜਿਸ ਤਰ੍ਹਾਂ ਹੁਣ ਤੁਸੀਂ ਵੀ ਤੇ ਨਵਜੋਤ ਸਿੰਘ ਸਿੱਧੂ ਕਹ ਲਓ ਕਿ ਪਾਰਟੀ ਦੇ ਵੱਡੇ ਚਿਹਰੇ ਨੇ ਲੋਕ ਸਭਾ ਚੋਣਾਂ ਚ ਪ੍ਰਚਾਰ ਨਹੀਂ ਕਰ ਰਹੇ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਆਪਣਾ ਰੋਸ ਜਾਰ ਕਰੋਂਗੇ ਜਾਂ ਫਿਰ ਪਾਰਟੀ ਲਈ ਕੋਈ ਕਿਤੇ ਨਹੀਂ ਅਜੇ ਬਹੁਤ ਟਾਈਮ ਪਿਆ ਦੇਖੋ ਇਹ ਰਿਵਿਊ ਕਰ ਕਰਨੀ ਟਿਕਾ ਰਿਵਿਊ ਕਰਨਾ ਕਿਆਰ ਨੂੰ ਪਤਾ ਨਹੀਂ ਰਿਪੋਰਟਰ ਵੀ ਇਹ ਸੀਟਾਂ ਹਰ ਰਹੀਆਂ ਸਾਡੀਆਂ ਰਿਵਿਊ ਕੋ ਨਹੀਂ ਕਰਦੇ ਇਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ ਜਲਵਾਦਰੂਆਂ ਨੂੰ ਸਾਡੇ ਸਿਰਾਂ ਤੇ ਬਾਉਣਾ ਆਖਰੀ ਸਵਾਲ ਹੈ ਜਿਹੜਾ ਲੋਕ ਚਰਚਾਵਾਵਾਂ ਵੀ ਫਿਲਾ ਰਹੇ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਨਾਲ ਤੇ ਦੂਲੋ ਸਾਹਿਬ ਜਾਂ ਕੋਈ ਹੋਰ ਸਾਥੀ ਭਾਜਪਾ ਦੇ ਸੰਪਰਕ ਚ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੀਦਾ ਹੈ ਜੈ ਜੀ ਬੰਦੇ ਦੀ ਸੋਚ ਹੈ ਕੋਈ ਜੀ ਗੱਲ ਕਰਨ ਲੱਗਦਾ ਬਲਾ ਕਿਉਂਕਿ ਮੌਸਮ ਹੈ ਕਿਸੇ ਟਾਈਮ ਹਰਿਆਣਾ ਬਦਨਾਮ ਹੁੰਦਾ ਸੀ ਆਇਆ ਆਰਾਮ ਗਿਆ ਆਰਾਮ ਚ ਅੱਜ ਉਹ ਪੱਧਰਾਂ ਪੰਜਾਬ ਬਦਨਾਮ ਹੋ ਗਿਆ ਸਾਡੀ ਪਾਰਟੀ ਨਹੀਂ ਆਡੀ ਪਾਰਟੀ ਨੂੰ ਮਰੀ ਵਿਸ਼ਵਾਸ ਰਿਹਾ ਟ੍ਰੈਡੀਸ਼ਨਲ ਬੋਡ ਲੀਡਰਸ਼ਿਪ ਤੇ ਟ੍ਰੈਡੀਸ਼ਨਲ ਵਰਕਰ ਤੇ ਵਰਕਰ ਨਹੀਂ ਪਾਰਟੀਆਂ ਨੂੰ ਲੱਪਣੇ ਬੀਜੇਪੀ ਵਾਲੇ ਵੀ ਲੱਭ ਤੇ ਫਿਰਦੇ ਨੇ ਹੈ ਉਹ ਵੀ ਉਹ ਵੀ ਦੇਖ ਰਹੇ ਨੇ ਆਪ ਆਲਿਆਂ ਨੂੰ ਵੀ ਕਿਸੇ ਕਿਸੇ ਪਾਰਟੀ ਦਾ ਹਾਲਤਾ ਦੱਸੋ ਆਪ ਆਲਿਆਂ ਨੇ ਵੀ ਮੰਤਰੀ ਉਹਨਾਂ ਕੋ ਕੈਂਡੀਡੇਟ ਹੀ ਹੁੰਦਾ ਉਸ ਵਕ ਉਹਨਾਂ ਦਾ ਦਾਅ ਭਰ ਗਿਆ ਕੋਈ ਸਮਾ ਜੇ ਸਾਡੇ ਵਾਲੇ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਆਪ ਵਾਲੇ ਜਿਹੜਾ ਨੂੰ ਆਉਂਦੇ ਬੀਜੇਪੀ ਪਾਰਟੀਆਂ ਦਾ ਸਾਰਿਆਂ ਦਾ ਬੁਰਾ ਹਾਲ ਹੈ ਇਹਨਾਂ ਨੂੰ ਭਰੋਸਾ ਹੀ ਨਹੀਂ ਆਪਣੇ ਹੱਥੇ ਜਿਹੜੇ ਪੈਨਸ਼ਨੇ ਜ਼ਮਾਨੇ ਚ ਤੇ ਨਾ ਆਪ ਵਾਲੀ ਟੋਪੀ ਲਈ ਫਿਰਦੇ ਤੇ ਅੱਜ ਜਿਹੜੇ ਹੋਰ ਨੇ ਮੌਕਾ ਪ੍ਰਤਨਿਉ ਮੂਰੇ ਨੇ ਜਿਹੜੇ ਟੋਪੀਆਂ ਲਈ ਫਿਰਦੇ ਤੇ ਉਹ ਪਿੱਛੇ ਫਿਰਦੇ ਇਹੀ ਹਾਲ ਸਾਡੀ ਜੇਪੀ ਚ ਹੈ ਬੀਜੇਪੀ ਦੇ ਕਿਸੇ ਲੀਡਰ ਨੂੰ ਚਾਹ ਮੈਨੂੰ ਦੱਸੋ ਸਾਰੀਆਂ ਥੀਤਾਂ ਦਾ ਜਿਹੜੀਆਂ ਬੀਜੇਪੀ ਵੀ ਦੇ ਰਹੀ ਹੈ ਉਹ ਵੀ ਦਲਵਾਦਰੂਆਂ ਨੂੰ ਦੇ ਰਹੀ ਹੈ। ਯਾ ਤਾਂ ਰੇਸ ਲਗੀ ਹੈ। ਆਪ ਵਾਲੀ ਵੀ ਜੇਤੀ ਸਾਡੇ ਵਾਲੇ ਵੀ ਉਹੀ ਕੰਮ ਕਰਨ ਲੱਗ ਗਏ। ਇਸ ਲਈ ਪ੍ਰਮਾਤਮਾ ਜੇ ਕਾਂਗਰਸ ਨੂੰ ਬਚਾਉਣਾ ਹੈ ਕਾਂਗਰਸ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਚ ਆਏਗੀ। ਲੋਕ ਪਿਆਰ ਕਰਦੇ ਨੇ ਕਾਂਗਰਸ ਨੂੰ। ਐਸੀ ਗੱਲ ਨਹੀਂ ਹੈ। ਅੱਜ ਵੀ ਬੈਠੇ ਨੇ। ਜੇ ਲੀਡਰਸ਼ਿਪ ਦਿੱਲੀ ਵਾਲੀ ਸੰਸੀਅਰ ਹੈ ਔਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਕਸੂਰ ਮੈਂ ਇਹਨਾਂ ਨੂੰ ਤਹੂੰਗਾ ਇਹਨਾਂ ਨੂੰ ਪੰਜਾਬ ਦਾ ਪੱਖ ਜਿਹੜਾ ਪੰਜਾਬ ਦੀ ਅਸਲੀਅਤ ਯਾ ਤਾਂ ਇਹ ਸਰੈਂਡਰ ਕਰਕੇ ਦਿੱਲੀ ਵਾਲਿਆਂ ਕੋਲ ਕਿਉਂਕਿ ਸਾਰੇ ਡਿਸੀਜਨ ਤਾਂ ਦਿੱਲੀ ਹੀ ਹੁੰਦੇ ਨੇ ਇਹਨਾਂ ਨੂੰ ਵਕਾਲਤ ਕਰਨੀ ਚਾਹੀਦੀ ਸੀ ਟ੍ਰੈਡੀਸ਼ਨਲ ਕਾਂਗਰਸਮੈਂਨ ਦੀ ਉਹਨਾਂ ਦੇ ਕੋਕੇ ਇਹ ਨਹੀਂ ਅੱਬੀ ਅਸੀਂ ਇਹ ਨੰਬਰ ਨਹੀਂ ਚਾਹੀਦਾ ਕਿ ਅਸੀਂ ਉਹ ਟੀਚ ਨਹੀਂ ਜਿੰਨਾ ਤੱਕ ਕਲੈਕਟਿਵ ਲੀਡਰਸ਼ਿਪ ਇਕੱਠੀ ਹੋ ਕੇ ਲੜੂਗੀ ਨਹੀਂ ਜੇਕਰ ਡੀ ਜੋ ਬਾਹਰ ਕੱਢਦੇ ਗਏ ਲੀਡਰਾਂ ਨੂੰ ਤਾਂ ਕਾਂਗਰਸ ਦਾ ਭਾਰ ਬੁਰਾ ਹਲ ਹੋਇਆ ਪੰਜਾਬ 'ਚ ਨਹੀਂ ਸਾਰੇ ਮੁਲਕ 'ਚ ਇਹ ਚੀਜ਼ ਕਾਂਗਰਸ ਨੂੰ ਬਚਾਉਣੀ ਹੈ ਪੰਜਾਬ 'ਚ ਲੋਕ ਚਾਹੁੰਦੇ ਨੇ ਔਰ ਗੱਲਾਂ ਕਰਦੇ ਨੇ ਕਿ ਡੇਟ ਟੈਕਟਰਾਂ ਦੀ ਵੰਡ ਗਲਤ ਹੋਈ ਹੈ ਸਾਨੂੰ ਬਹੁਤ ਲੋਕਾਂ ਨੇ ਗਿਆ ਅੱਜੀ ਤੇ ਇਹ ਜਿਹੜੇ ਉੜਨ ਉੜਤੇ ਪੰਛੀ ਆ ਗਾਣਾ ਜਿਹੜੇ ਤਿੰਨ ਤਨ ਬੱਦਲ ਦੀਆਂ ਪਾਰਟੀਆਂ ਇਹਨਾਂ ਤੇ ਭਰੋਸਾ ਕਿਉਂ ਕਰਨੀ ਨੂੰ ਇਹੀ ਆ ਵੀ ਉਹ ਫਰਚਾ ਕਰਨ ਦੇ ਕਾਬਿਲ ਜਿਹੜਾ ਵਰਕਰ ਹੈ ਵਰਕਰ ਜਿਹੜਾ ਟ੍ਰੈਡੀਸ਼ਨਲ ਵਰਕਰ ਹੈ ਉਹ ਠੀਕਾ ਪੈਸੇ ਨਹੀਂ ਖਰਚ ਸਕਦਾ ਇਲੈਕਸ਼ਨ ਦੇ ਪਰ ਲੋਕਾਂ ਦਾ ਜਾਜੂਬਾ ਤਾਂ ਉਹਨਾਂ ਦੇ ਨਾਲ ਹੈ ਕਈ ਵਾਰੀ ਐਸੀ ਜੀ ਗੱਲ ਹੁੰਦੀ ਹੈ ਲੋਕ ਲੜਾਉਂਦੇ ਹੁੰਦੇ ਨੇ ਸਾਸੀ ਲੜਦੇ ਰਹੇ ਐ ਸਾਨੂੰ ਲੋਕ ਲੜਾਉਂਦੇ ਰਹੇ ਐ ਅੱਗੇ ਪੈਸੇ ਆ ਕਨਸਿਡਰੇਸ਼ਨ ਨਹੀਂ ਸੀ ਹਿੰਦੀ ਇਲੈਕਸ਼ਨ ਲੜਨ ਚ ਅੱਗੇ ਨਹੀਂ ਸੀ ਅੱਗੇ ਸਨੀਅਰਿਟੀ ਦੇਖੀ ਜਾਂਦੀ ਸੀ ਵੀ ਕਾਂਗਰਸ ਕਿੰਨੇ ਸਾਲ ਕੰਮ ਕੀਤਾ ਲੋਕ ਚਾਹੁੰਦੇ ਨਹੀਂ ਹੁਣ ਆ ਜਿਹੜਾ ਸਰਵੇ ਇਹ ਵੀ ਪਿਕਣ ਤੂੰ ਜਾ ਕਿਸੇ ਨੂੰ ਪਟਣਾ ਹਾਂ ਤਾਂ ਕਹਿੰਦੇ ਤੇਰੇ ਖਿਲਾਫ ਸਰਵੇਗ ਹੈ ਅਜੀ ਤੈਨੂੰ ਹਰ ਹਲਕਾ ਇੰਚਾਰਜ ਨਹੀਂ ਕਹਉਂਦੇ ਅੱਧੇ ਹਲਕਾ ਇੰਚਾਰਜਿਆਂ ਤੇ ਤਾਂ ਰੌਲਾ ਪਿਆ ਹੋਇਆ ਵੀ ਸਾਨੂੰ ਤਾਂ ਅਪੁਚੇ ਹੈ ਜੀ ਇਹੋ ਕਰਕੇ ਲੀਡਰਾਂ ਦੀ ਆਪਣੀ ਲਾਈਟਿੰਗ ਹੈ ਜਿਹੜਾ ਵੱਧ ਚਮਚਾਗੀਦੀ ਕਰਦਾ ਹੈ ਇਹ ਤਾਂ ਬਾਕੀ ਤਾਂwidehat ਤਾਂ ਹੁਣ ਲੋਕ ਦੇਣਗੇ ਇਹੋ ਕਰਕੇ ਮੈਂਦੀ ਅਪੀਲ ਹੈ ਹਾਈ ਕਮਾਂਡ ਕਾਂਗਰਸ ਤੋਂ ਵਰਕਰਾਂ ਦੀ ਮੇਰੀ ਆਵਾਜ਼ ਵਰਕਰਾਂ ਦੀ ਹੈ ਕਿਉਂਕਿ ਮੈਨੂੰ ਵੀ 60 ਸਾਲ ਹੋ ਗਏ ਕਾਂਗਰਸ ਚ 15 ਸਾਲ ਦੀ ਉਮਰ ਚ ਕਾਂਗਰਸ ਚ ਕੰਮ ਕਰਦਾ ਮੈਂ ਉਹਨਾਂ ਦੀਆਂ ਭਾਵਨਾਵਾਂ ਪਛਾਈਆਂ ਸੋਨੀਆ ਗਾਂਧੀ ਕੋ ਖੜਗੇ ਜੀ ਕੋ ਰਾਹੁਲ ਜੀ ਕੋ ਹਾਂਜੀ ਬੈਨੂ ਗੋਪਾਲ ਪੰਜਾਬ ਦਾ ਇੰਚਾਰਜ ਉਹਨੂੰ ਮਿਲ ਕੇ ਵੀ ਦੱਸਿਆ ਜੇ ਫੇਰ ਵੀ ਉਹਨਾਂ ਨੂੰ ਇਹ ਇਹ ਬੈਂਤ ਇਕਤਦਾਰ ਕਹੀਏ ਜੇ ਸੰਸੀਰੋਂ ਪੰਜਾਬ ਚ ਕਾਂਗਰਸ ਬਚਾਉਣੀ ਹੈ ਤਾਂ ਤੁਹਾਨੂੰ ਇਹ ਅਪਰੇਸ਼ਨ ਕਰਨਾ ਪਊਗਾ ਤਨਤੋ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ